ਮੇਰੇ ਬੱਚੇ ਨੂੰ ਬਚਾ ਲਓ। ਮੈਂ ਤਾਂ ਬਹੁਤ ਔਖੀ ਹੋ ਗਈ, ਉਹਦੇ ਬਿਨਾਂ ਮੈਂ ਮਰ ਜੂੰਗੀ। ਜੇ ਉਹਨੂੰ ਕੁਛ ਹੋ ਗਿਆ, ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦੀ ਹੈਗੀ। ਮੈਨੂੰ ਮੇਰਾ ਪੁੱਤ ਬਚਾ ਲਓ ਬਸ। ਮੈਂ ਤਾਂ ਇਹ ਕਹਿੰਦੀ ਹਾਂ ਜੀ, ਬਸ ਤੁਹਾਡੇ ਹੱਥ ਮੂਹਰੇ ਬੇਨਤੀ ਆਈ, ਜੋ ਮੇਰੇ ਬੱਚੇ ਨੂੰ ਬਚਾ ਲਓ, ਮੇਰੇ ਬੱਚੇ ਨੂੰ ਬਚਾ ਲਓ ਉੱਥੇ ਤੋਂ। ਉਹ ਘਰੇ ਆ ਜਾਏ ਬਸ, ਇੰਨੀ ਕੁ ਬੇਨਤੀ ਕਰ ਦੋ ਸਾਰੇ ਜਾਣੇ, ਉਹ ਘਰੇ ਆ ਜਾਏ।
PGI Chandigarh ਦੇ ਵਿੱਚ ਇਸ ਮਾਂ ਦਾ ਜਿਹੜਾ ਪੁੱਤ ਹੈ, ਉਹ ਜ਼ਿੰਦਗੀ ਮੌਤ ਦੇ ਨਾਲ ਲੜ ਰਿਹਾ ਹੈ, ਆਪਣੇ ਆਖਰੀ ਸਾਹਾਂ ਨਾਲ ਲੜ ਰਿਹਾ। ਉਹ ਜਿੱਤ ਸਕਦਾ ਹੈ। ਉਹਦੀ ਜ਼ਿੰਦਗੀ ਤੇ ਮੌਤ ਦੇ ਵਿੱਚ ਫਾਸਲਾ ਕਾਹਦਾ ਆ? ਇੱਕ ਮਦਦ ਦਾ ਫਾਸਲਾ ਆ, ਇੱਕ ਸ਼ੇਅਰ ਦਾ ਫਾਸਲਾ ਆ। ਪਿਛਲੇ 6 ਦਿਨਾਂ ਤੋਂ ਉਹਦੇ ਸੱਟ ਵੱਜੀ ਹੈ, 3 ਦਿਨ ਪ੍ਰਾਈਵੇਟ ਹਸਪਤਾਲ 'ਚ ਵੀ ਰੱਖਿਆ ਸੀ।
ਹਾਂਜੀ, 3 ਦਿਨ ਰੱਖਿਆ ਸੀ।
ਕਿੰਨੇ ਪੈਸੇ ਉੱਥੇ ਲਾ ਕੇ ਆਏ?
ਉੱਥੇ ਤਾਂ ਹਿਸਾਬ ਹੀ ਨਹੀਂ ਹੈਗਾ ਕੋਈ, ਜਿੰਨੇ ਵੀ ਸੀਗੇ ਸਾਰੇ ਲਾਤੇ, ਲੋਕਾਂ ਤੋਂ ਫੜ ਫੜ ਕੇ ਵੀ ਲਾਤੇ ਉੱਥੇ ਤਾਂ। ਉਹ ਰੋਜ਼ ਦਾ 30-40 ਹਜ਼ਾਰ ਰੁਪਏ ਮੰਗ ਲੈਂਦੇ ਸੀਗੇ ਉੱਥੇ ਤਾਂ।
ਆਪਦੀ ਸਾਰੀ ਪੂੰਜੀ ਇਹ ਮਾਂ, ਇਹ ਬਾਪ ਗਵਾ ਚੁੱਕੇ ਨੇ, ਪਰ ਆਪਦਾ ਪੁੱਤ ਹੁਣ ਗਵਾਉਣਾ ਨਹੀਂ ਚਾਹੁੰਦੇ ਤੇ ਤਾਂ ਕਰਕੇ ਤੁਹਾਡੇ ਅੱਗੇ ਗੁਹਾਰ ਲਾ ਰਹੇ ਨੇ। ਤੁਸੀਂ ਵੇਖੋ ਵੀ ਇੱਥੇ ਮੀਂਹ ਇੰਨਾ ਜ਼ਿਆਦਾ ਤੇਜ਼ ਹੈ PGI Chandigarh ਦੇ ਵਿੱਚ, ਮੀਂਹ ਪੈਂਦੇ ਦੇ ਵਿੱਚ ਇਹ ਮਾਂ ਮਦਦ ਮੰਗਣ ਦੇ ਲਈ ਆਈ ਹੈ ਕਿ ਇਹਨੂੰ ਮੀਂਹ ਦਾ ਕੋਈ ਫਿਕਰ ਨਹੀਂ ਹੈਗਾ, ਇਹਨੂੰ ਭਿੱਜਣ ਦਾ ਫਿਕਰ ਨਹੀਂ, ਇਹਨੂੰ ਜੇ ਫਿਕਰ ਹੈ ਤੇ ਆਪਦੇ ਪੁੱਤ ਦਾ ਫਿਕਰ ਹੈ ਕਿ ਕਿਸੇ ਤਰ੍ਹਾਂ ਮੇਰੇ ਪੁੱਤ ਦੇ ਲਈ ਕੋਈ ਮਦਦ ਕਰ ਦੂਗਾ। ਇਸ ਪੈਂਦੇ ਮੀਂਹ ਦੇ ਵਿੱਚ ਭੁੱਬਾਂ ਮਾਰ-ਮਾਰ ਰੋਂਦੀ ਪਈ ਹੈ ਇਹ ਮਾਂ, ਹੱਥ ਬੰਨ੍ਹ ਕੇ ਬੇਨਤੀ ਕਰਦੀ ਪਈ ਹੈ ਵੀ ਮੇਰਾ ਪੁੱਤ ਬਚਾ ਦਿਓ। ਭੈਣੇ, ਤੁਸੀਂ ਹੋ ਕਿੱਥੋਂ ਦੇ ਰਹਿਣ ਵਾਲੇ?
ਅਸੀਂ ਦੇਵੀਗੜ੍ਹ ਰੋਡ ਤੇ ਆਈ, ਮਜਾਲ ਪਿੰਡ ਦੇ ਆ।
ਇਹ ਕਿਹੜੇ ਜ਼ਿਲ੍ਹੇ ਦਾ ਪਿੰਡ ਹੈ ਜੀ ਇਹ?
ਇਹ ਪਟਿਆਲੇ ਜ਼ਿਲ੍ਹੇ ਦਾ ਹੀ।
ਤੇ ਭੈਣੇ, ਕੀ ਨਾਮ ਹੈ ਤੁਹਾਡਾ ਜੀ?
ਮਨਦੀਪ ਕੌਰ।
ਭੈਣੇ, ਕੀ ਹੋਇਆ ਬੱਚੇ ਨੂੰ ਤੁਹਾਡੇ ਨੂੰ ਜੀ?
ਉਹ ਐਕਸੀਡੈਂਟ ਹੋ ਗਿਆ ਜੀ ਉਹਦਾ, ਪਿੱਛੋਂ ਗਿਰ ਗਿਆ ਕੋਈ ਆ ਕੇ, ਮੋਟਰਸਾਈਕਲ ਨੇ ਮਾਰਿਆ, ਉਹ ਸਿਰ 'ਤੇ ਸੱਟ ਵੱਜੀ, ਗੁੰਮ ਹੋ ਗਿਆ ਉਹ।
ਉਹਦੇ ਹਾਲਾਤ ਕਿੱਦਾਂ ਦੇ ਨੇ ਭੈਣੇ?
ਉਹਨੂੰ ਸਾਰੇ ਕਹੀ ਜਾਂਦੇ ਨੇ 80% ਚਾਂਸ ਹੈ ਨਹੀਂ ਗੇ, 20% ਚਾਂਸ ਨੇ ਗੇ, ਪਰ ਮੈਨੂੰ ਪਤਾ ਮੇਰਾ ਬੱਚਾ ਬਚ ਜੂਗਾ। ਬਸ ਉਹਨੂੰ ਬਚਾ ਲਓ, ਕੋਈ ਵੀ ਉਹਨੂੰ ਬਚਾ ਲਓ।
ਕੋਈ ਨਹੀਂ ਭੈਣੇ, ਹੌਸਲਾ ਰੱਖੋ, ਕੋਈ ਗੱਲ ਕੋਈ ਨਹੀਂ, ਵਾਹਿਗੁਰੂ ਕਰਨਗੇ, ਸੰਗਤ ਜ਼ਰੂਰ ਕਰਨਗੇ। ਡਾਕਟਰ ਕੀ ਕਹਿੰਦੇ ਵੀ 20% ਚਾਂਸ ਹੀ ਹੈ?
20% ਹੀ ਨੇ ਕਹਿੰਦੇ, 80% ਚਾਂਸ ਹੈ ਨਹੀਂ ਗੇ।
ਕੀ ਨਾਮ ਹੈ ਤੇਰੇ ਪੁੱਤ ਦਾ?
ਹਰਮਨਦੀਪ ਸਿੰਘ।
ਹਰਮਨਦੀਪ ਸਿੰਘ। ਕਿੰਨੀ ਉਮਰ ਹੈ ਪੁੱਤ ਤੇਰੇ ਦੀ?
16ਵਾਂ ਸਾਲ ਹੀ ਲੱਗਿਆ ਉਹਨੂੰ।
16-17 ਸਾਲ ਦਾ ਜਵਾਨ ਪੁੱਤ ਹੈ। ਕਿਹੜੀ ਕਲਾਸ ਚ ਪੜ੍ਹਦਾ ਸੀਗਾ?
ਪਲੱਸ 1 ਚ ਹੋਇਆ ਉਹ।
ਤੇ ਇਸ ਟਾਈਮ ਅੱਖਾਂ ਵਗੈਰਾ ਖੋਲ ਰਿਹਾ ਕਿ ਅੱਖਾਂ ਵੀ
ਜਮਾ ਵੀ ਨਹੀਂ, ਉਹ ਕੁਝ ਵੀ ਨਹੀਂ ਕਰ ਰਿਹਾ, ਅੱਖਾਂ ਤਾਂ ਖੋਲ ਹੀ ਨਹੀਂ ਰਿਹਾ ਹੈਗਾ।
ਅੱਖਾਂ ਵੀ ਨਹੀਂ ਖੋਲ ਰਿਹਾ?
ਜਮਾ ਵੀ ਨਹੀਂ ਖੋਲੀਆਂ ਉਹਨੇ, ਇੱਕ ਵਾਰੀ ਵੀ ਅੱਖਾਂ ਨਹੀਂ ਖੋਲੀਆਂ। ਡਾਕਟਰ ਕਹਿੰਦੇ ਕੋਮਾ ਚ ਹੈਗਾ ਉਹ।
ਤੇ ਅੱਜ ਭੈਣੇ ਕਿੰਨੇ ਦਿਨ ਹੋ ਚੱਲੇ ਆ ਇਸ ਹਾਲਤ ਦੇ ਵਿੱਚ?
ਅੱਜ ਉਹਨੂੰ ਛੇਵਾਂ ਦਿਨ ਹੋ ਗਿਆ।
6 ਦਿਨ ਹੋ ਚੱਲੇ ਆ।
ਹਾਂਜੀ, 1 ਤਰੀਕ ਨੂੰ ਹੋਇਆ ਸੀ।
ਜੋ ਪੂੰਜੀ ਸੀ ਲਗਾ ਚੁੱਕੇ ਹੋ।
ਹਾਂਜੀ, ਸਾਨੂੰ ਸਾਰਾ ਲਾਤਾ ਸੀ, ਕਿਸੇ ਤੋਂ ਮੰਗ ਮੰਗ ਕੇ ਵੀ ਲਾਈ ਜਾਂਦੇ ਆਗੇ, ਸਾਰਾ ਕੁਝ ਕਰੀ ਜਾਂਦੇ ਆ।